ਹੈ ਨਾ, ਗਰੀਬ ਬੰਦੇ ਕੋਲੇ ਕੋਈ ਕੁਛ ਵੀ ਨਹੀਂ ਜਰਦਾ ਹੈਗਾ।
ਹੂੰ।
ਗਰੀਬ ਬੰਦੇ ਤੇ ਤਾਂ ਟਾਕੀਆਂ ਲੱਗੀਆਂ ਹੋਣ ਤੇ ਉਹ ਮਾੜੀ ਹਾਲਤ ਹੋਵੇ, ਫੇਰ ਹੀ ਲੋਕੀ ਪਸੰਦ ਕਰਦੇ ਵੀ ਆਪਾਂ ਨੂੰ ਸਤਿ ਸ੍ਰੀ ਅਕਾਲ ਬੁਲਾ ਕੇ ਲੰਘੇ।
ਹਾਂ, ਮਤਲਬ ਹੂੰ ਹੂੰ
ਹੁਣ ਜੇ ਪ੍ਰਾਹੁਣਾ ਬਣ ਕੇ ਲੰਘੂਗਾ ਤਾਂ ਹੁਣ ਕੌਣ ਜਰੂਗਾ, ਹਨਾ?
<laughs>
ਕੋਈ ਚਿੱਟੇ ਕੱਪੜੇ ਨਹੀਂ ਗਰੀਬ ਬੰਦੇ ਦੇ ਪਾਏ ਜਰਦਾ ਵੀ ਯਾਰ ਇਹ ਅੱਜ ਕਿਵੇਂ ਪ੍ਰਾਹੁਣਾ ਬਣਿਆ ਜਾਂਦਾ, ਹਨਾ?
ਨਹੀਂ। ਹੂੰ, ਸਹੀ ਗੱਲ ਆ ਤੁਹਾਡੀ, ਤੁਸੀਂ ਕਹਿ ਰਹੇ ਹੋ।
ਇਹ ਬਿਮਾਰ ਮਾਨਸਿਕਤਾ ਦੀ ਨਿਸ਼ਾਨੀ ਆ। ਹਰ ਬੰਦੇ ਨੂੰ ਜੀਣ ਦਾ ਹੱਕ, ਹਰ ਬੰਦੇ ਨੂੰ ਰੱਬ ਨੇ ਜ਼ਿੰਦਗੀ ਦਿੱਤੀ ਆ, ਉਹਨੂੰ ਮੰਨ ਕੇ ਉਹ ਸਾਲਾ ਰੋਣ ਵਾਲੇ ਵਾਸਤੇ ਥੋੜ੍ਹਾ ਆਇਆ ਹੋਇਆ ਨਾ, ਜਾਂ ਬੋਝ ਢੋਣ ਵਾਸਤੇ ਥੋੜ੍ਹਾ ਆਇਆ ਹੋਇਆ ਧਰਤੀ ਤੇ।
ਹੂੰ ਹੂੰ ਹੂੰ। ਜਿਵੇਂ ਤੁਸੀਂ ਕਿਹਾ ਗਾ ਵੀ ਮਤਲਬ ਖੁਸ਼ ਨਹੀਂ ਹੁੰਦੇ, ਮਤਲਬ ਜੇ ਤੁਸੀਂ ਤਾਂ ਬੁਲਟ ਤਾਂ ਬਹੁਤ ਵੱਡੀ ਗੱਲ ਕਰਤੀ, ਜੇ ਕੋਈ ਸਪਲੈਂਡਰ ਪਲਟੀਨਾ ਕਿਸ਼ਤਾਂ ਤੇ ਵੀ ਲੈ ਆਵੇ ਤਾਂ ਉਹ ਲੰਘੇ ਜਾਂਦੇ ਨੇ, ਉਹਦੀ ਜਾਤ ਦਾ ਨਾਂ ਲੈ ਕੇ ਵੀ ਫਲਾਣਾ ਲੈ, ਇਹ ਵੀ ਚਾਂਬੜੇ ਫਿਰਦੇ ਆ, ਹਨਾ।
ਬਿਲਕੁਲ ਹਾਂਜੀ, ਬਿਲਕੁਲ ਹਾਂਜੀ, ਬਿਲਕੁਲ ਹਾਂਜੀ ਹਾਂ, ਬਿਲਕੁਲ ਹਾਂਜੀ ਹਾਂ, ਬਿਲਕੁਲ ਹਾਂ, ਬਿਲਕੁਲ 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 ਹਾਂਜੀ ਹਾਂ। ਤੇ ਮੈਂ ਉਹ ਤੁਹਾਡੀ ਗੱਲ ਵਿੱਚ ਆ, ਮੈਂ ਮੁੰਡਾ ਕਹਿੰਦਾ ਮੈਂ ਪਤਾ ਨਹੀਂ ਕੀ ਲਿਖਾਉਣਾ ਕੁਛ ਆ ਬੁਲਟ 'ਤੇ। ਮੈਂ ਕਿਹਾ ਯਾਰ ਤੂੰ ਵਿਹੜੇ ਵਾਲਿਆਂ ਦਾ ਮੁੰਡਾ ਲਿਖਾ ਕੇ ਲਿਆ। ਮੈਂ ਕਿਹਾ ਤੈਨੂੰ ਹੋਰ ਵੀ ਖੁਸ਼ੀ ਹੋਊਗੀ ਵੀ ਸਾਡੇ ਬੰਦੇ ਦਾ, ਵੀ ਸਾਡੇ ਬੰਦੇ ਵੀ ਇੰਨੇ ਕੁ ਜੋਗੇ ਹੈਗੇ ਆ।
<laughs> ਨਹੀਂ ਠੀਕ ਹੈ, ਇਹ ਵੀ ਗੱਲ ਸਹੀ ਹੈ।
ਤੇ ਬਿਲਕੁਲ ਹਾਂ ਯਾਰ, ਜੋ ਹੈਗਾ ਉਹ ਤੋਂ ਮੁੱਕਰਿਆ ਨਹੀਂ ਜਾ ਸਕਦਾ।
ਨਾ।
ਜਿਹੜਾ ਸਿਸਟਮ ਹੈਗਾ, ਜੋ ਤਾਣਾ ਬਾਣਾ ਹੈਗਾ ਸਮਾਜ 'ਚ, ਜੋ ਹੈਗਾ ਉਹ ਤੋਂ ਮੁੱਕਰਿਆ ਨਹੀਂ ਜਾ ਸਕਦਾ। ਆਪਾਂ ਜਿੱਥੇ ਮਰਜ਼ੀ, ਬਹੁਤ ਬੰਦੇ ਮੁੱਖ ਮੰਤਰੀ ਦੀ ਅਹੁਦੇ ਤੱਕ ਪਹੁੰਚ ਕੇ ਵੀ ਉਹਨਾਂ ਨੂੰ ਲੋਕੀ ਪੈਰ ਦੀ ਜੁੱਤੀ ਤੱਕ ਦੱਸਦੇ।
ਹੂੰ।
ਇਸ ਤੋਂ ਵੱਡੀ ਐਗਜ਼ਾਮਪਲ ਦੁਨੀਆ ਵਾਸਤੇ ਹੋਰ ਕੋਈ ਨਹੀਂ।
ਹੋ ਨਹੀਂ ਸਕਦੀ ਬਾਈ, ਰਾਸ਼ਟਰਪਤੀ ਨੂੰ ਨਹੀਂ ਮੰਦਰ 'ਚ ਜਾਣ ਦਿੱਤਾ ਗਿਆ
ਬਾਈ ਜੀ, ਭਾਈ ਨਿਰਮਲ ਸਿੰਘ ਜੀ ਖਾਲਸਾ ਐਸੇ ਪਦਮ ਸ਼੍ਰੀ, ਐਸੀ ਉਹਨਾਂ ਦਾ ਕੀਰਤਨ ਮੈਂ ਸੁਬਾਹ ਸ਼ਾਮ ਉਹਨਾਂ ਦਾ ਘੰਟਾ ਘੰਟਾ ਜਿੰਨਾ, ਜਦੋਂ ਦੁਪਹਿਰੇ ਵੀ ਜਦੋਂ ਵੀ ਮੇਰਾ ਜੀਅ ਕਰਦਾ ਮੈਂ ਉਹਨਾਂ ਦਾ ਕੀਰਤਨ ਲੱਗਦਾ।
ਜੀ।
ਉਹਨਾਂ ਨੂੰ ਵੀ ਜਾਤੀ ਸੂਚਕ ਸ਼ਬਦਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਇਸ ਤੋਂ ਵੱਡੀਆਂ ਐਗਜ਼ਾਮਪਲਾਂ ਇਸ ਪੜ੍ਹੇ ਲਿਖੇ ਸਮਾਜ 'ਚ ਹੋਰ ਕੀ ਹੋਊਗਾ? ਦੁਨੀਆ ਦੀ ਮਾਨਸਿਕਤਾ ਕਦੇ ਨਹੀਂ ਬਦਲਦੀ।
ਦੁਨੀਆ ਦੀ ਮਾਨਸਿਕਤਾ ਨਹੀਂ ਬਦਲ ਸਕਦੀ, ਇਹ ਗੱਲ ਪੱਕੀ ਹੈ, ਹਨਾ।
ਹਾਂਜੀ
ਪਰ ਇੱਕ ਗੱਲ ਹੈ ਵੀ ਤੁਸੀਂ ਕਿਹਾ ਵੀ ਮਤਲਬ ਪਿੱਛੇ ਲਿਖਾ ਕੇ ਲਿਆਵੇ, ਪਰ ਜਿਹੜੀ ਚੀਜ਼ ਤੁਸੀਂ ਉਹ ਤੇ ਮਾਣ ਵੀ ਕਰਨਾ ਚਾਹੀਦਾ।
ਬਿਲਕੁਲ ਹਾਂ, ਬਿਲਕੁਲ ਹਾਂ, ਬਿਲਕੁਲ। ਉਸ ਜਿਹੜੀ ਚੀਜ਼ ਆਪਾਂ ਨੂੰ ਤਾਨਾ ਬਣਦੀ ਆ, ਉਹਨੂੰ ਉਸੇ ਨੂੰ ਬ੍ਰਾਂਡ ਬਣਾਇਆ ਜਾਵੇ।
ਹੂੰ ਹੂੰ ਹੂੰ।
ਕਿਸੇ ਹੋਰ ਸਟੇਟ ਦਾ ਮੁੰਡਾ ਤੇ ਉਹ ਪੜ੍ਹਦਾ ਸੀ ਵੱਡੀ ਕਲਾਸ 'ਚ ਕਿਤੇ, ਉਹਨੂੰ ਪਿੰਡ ਦੇ ਚਮਾਰ ਚਮਾਰ ਕਹਿ ਕੇ ਛੇੜਿਆ ਕਰਨ।
ਜੀ। ਠੀਕ ਹੈ।
ਉਹ ਮੁੰਡਾ ਬਹੁਤ ਘੱਟ ਪਿੰਡ ਆਇਆ ਕਰੇ, ਯੂਨੀਵਰਸਿਟੀ ਪੜ੍ਹਦਾ ਸੀਗਾ। ਪੜ੍ਹ ਲਿਖ ਕੇ ਉਹਨੇ ਇੱਕ ਬ੍ਰਾਂਡ ਬਣਾਇਆ, ਬੈਗ ਬਣਾਉਣ ਦੀ ਕੰਪਨੀ ਖੋਲ੍ਹੀ ਚਮਾਰ। ਉਹ ਅੱਜ ਬ੍ਰਾਂਡ ਪੂਰੀ ਦੁਨੀਆ 'ਚ ਚਮਾਰ ਕਿਸਮ ਦੇ ਜਿਹੜੇ ਕੰਪਨੀ ਦੇ ਬੈਗ ਮਿਲਦੇ ਆ, ਲੈਦਰ ਦੇ ਬੈਗ, ਉਹਨੇ ਉਸੇ ਚੀਜ਼ ਨੂੰ ਬ੍ਰਾਂਡ ਬਣਾ ਤਾ ਆਪਦੇ, ਜਿਹੜੀ ਦਾ ਉਹਨੂੰ ਤਾਨਾ ਵੱਜਦਾ, ਜਿਹੜੀ ਚੀਜ਼ ਉਹਨਾਂ ਦੇ ਦਿਲ ਨੂੰ ਦਿਖਾਉਂਦੇ ਸੀ।
ਹੂੰ
ਅਤੇ ਅੱਜ ਉਹ ਪੂਰੀ ਦੁਨੀਆ 'ਚ ਬ੍ਰਾਂਡ ਜਾਣਿਆ ਜਾਂਦਾ, ਉਹ ਕਰੋੜਪਤੀ ਅਰਬਪਤੀ ਬੰਦਾ। ਸੋ ਜਿਹੜਾ ਕੋਈ ਜਿਹੜੀ ਚੀਜ਼ ਆਪਾਂ ਨੂੰ ਤੰਗ ਕਰਦੀ ਆ, ਸਾਲੀ ਉਸੇ ਨੂੰ ਹਥਿਆਰ ਬਣਾਉਣਾ ਚਾਹੀਦਾ।
ਹੂੰ। ਮਤਲਬ ਜਿਹੜਾ ਹੁਣ ਜੇ ਕਹਿ ਲਈਏ ਜਿਹੜਾ ਮਜ਼੍ਹਬੀ ਸਿੱਖ ਸ਼ਬਦ ਹੈ, ਠੀਕ ਹੈ, ਮਤਲਬ ਹੈ ਤਾਂ ਉਹ ਜਿਹੜਾ ਮਜ਼ਹਬ ਦਾ ਪੱਕਾ ਹੈ, ਤੇ ਮਤਲਬ ਲੋਕਾਂ 'ਚ ਇਹ ਪਤਾ ਪੈਦਾ ਕੀਤੀ ਕਿ ਯਾਰ ਮਤਲਬ ਉਹਨੂੰ ਹੀਣਤਾ ਗਰੀਬਾਂ ਦਾ।
ਬਿਲਕੁਲ ਹਾਂ, ਬਿਲਕੁਲ ਬਿਲਕੁਲ ਹਾਂਜੀ, ਬਿਲਕੁਲ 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 ਹਾਂ, ਵੀ ਗਰੀਬਾਂ, ਹਾਂ ਗਰੀਬਾਂ ਦਾ ਇਹ, ਗਰੀਬਾਂ ਦਾ ਨਹੀਂ ਹੈ, ਦਸਵੇਂ ਪਾਤਸ਼ਾਹ ਦਾ, ਗੁਰੂ ਸਾਹਿਬ ਦਾ, ਬਾਜਾਂ ਵਾਲੇ ਦਾ ਦਿੱਤਾ ਹੋਇਆ ਵੀ ਜਿਹੜਾ ਮਜ਼ਹਬ ਦਾ ਪੱਕਾ ਉਹ ਮਜ਼ਹਬੀ ਸਿੱਖ ਹੈ।
ਹੂੰ ਹੂੰ। ਤੇ ਇਹ ਤਾਂ ਮਤਲਬ ਮਾਣ ਵਾਲੀ ਗੱਲ ਹੈ।
ਬਿਲਕੁਲ ਹਾਂ, ਮਾਣ ਵਾਲੀ ਗੱਲ ਆ, ਅਸੀਂ ਮਾਣ ਆ ਪੂਰਾ, ਸਾਨੂੰ ਮਾਣ ਕੀ ਪੂਰਾ ਹੰਕਾਰ ਆ ਵੀ ਇਸ ਦਸਵੇਂ ਪਾਤਸ਼ਾਹ ਦੇ ਬੱਚੇ ਆ, ਰੰਗਰੇਟੇ ਗੁਰੂ ਕੇ ਬੇਟੇ ਆ, ਸਾਨੂੰ ਕਾਲਜੇ ਨਾਲ ਲਾਇਆ ਹੋਇਆ।
ਹੂੰ ਹੂੰ ਮਤਲਬ ਇੱਕ ਗੱਲ ਬਈ ਇਹ ਵੀ ਹੈ ਹਨਾ, ਮਤਲਬ ਜਿਵੇਂ ਤੁਸੀਂ ਕਿਹਾ ਧਰਮਾਂ ਦੇ ਹਜੇ ਉੱਥੇ ਹੀ ਕੰਮ ਖੜਾ, ਮਤਲਬ ਗੁਰੂ ਨੇ ਇੱਕ ਬਾਟਾ ਦਿੱਤਾ, ਸੰਗਤ ਪੰਗਤ ਸਭ ਕੁਝ ਉਹ ਇੱਕ ਕਰ ਗਿਆ, ਪਰ ਫਿਰ ਵੀ ਉਹੀ ਗੱਲ ਵੀ ਸਾਡੇ ਲੋਕਾਂ 'ਚ ਹਜੇ ਗਿਆ ਨਹੀਂ ਕੰਮ ਹਨਾ।
ਬਿਲਕੁਲ ਹਾਂ, ਬਿਲਕੁਲ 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 ਬਿਲਕੁਲ। ਨਾ ਨਾ ਨਾ, ਨਹੀਂ ਜਾਣਾ, ਨਹੀਂ ਜਾਣਾ।
ਹੂੰ
ਦੁਕਾਨਦਾਰੀਆਂ 'ਚ ਬਹੁਤ ਫਰਕ ਪੈਂਦਾ ਜੇ ਕੋਈ ਮਾੜੇ ਬੰਦੇ ਨੂੰ ਆਪਾਂ ਵਿੱਚ ਸ਼ਾਮਲ ਕਰ ਲੈਂਦੇ ਹਾਂ ਤਾਂ ਉਹ ਜੋ ਮੋਟੀ ਜਿਹੀ ਗੱਲ, ਮੰਨ ਲਓ ਕਿਸੇ ਪਿੰਡ ਦੀ ਕਮੇਟੀ ਆ, ਗੁਰਦੁਆਰਾ ਸਾਹਿਬ ਦੀ ਕਮੇਟੀ ਆ, ਉਹਦੇ ਵਿੱਚ ਜਿਹੜਾ ਵਿਹੜੇ ਵਾਲਾ ਬੰਦਾ ਹੋਊਗਾ ਉਹ ਕੋਈ ਅਨਪੜ੍ਹ ਬੰਦਾ, ਕੋਈ ਕਹਿ ਸਕਦੇ ਹਾਂ ਨਕਾਰਾ ਟਾਈਪ ਜਾਂ ਕੁਛ ਉਹ ਇਸ ਟਾਈਪ ਦਾ ਬੰਦਾ ਲਿਆ ਹੋਊਗਾ ਵੀ ਜ਼ਿਆਦਾ ਤੋਂ ਗਜਾ ਗੁਜਾ ਕਰਨ ਵਾਸਤੇ, ਜਾਂ ਉਹਨੂੰ ਕੁਛ ਪਤਾ ਹੀ ਨਾ ਹੋਵੇ ਨਾ, ਵੀ ਕੋਈ ਫਾਰਮੈਲਿਟੀ ਪੂਰੀ ਕਰਨ ਵਾਸਤੇ ਵਿੱਚ ਬੰਦਾ ਲਿਆ ਹੋਊਗਾ।
ਹੂੰ ਸਹੀ ਗੱਲ ਹੈ, ਕਿਸੇ ਪੜ੍ਹੇ ਲਿਖੇ ਬੰਦੇ ਨੂੰ ਮੌਕਾ ਨਹੀਂ ਦਿੰਦੇ ਪ੍ਰਧਾਨ।
ਨਾ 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 ਨਾ, ਪੜ੍ਹਿਆ ਲਿਖਿਆ ਫਿਰ ਉਹ ਵਿੱਚ ਗੱਲ ਕਰੂਗਾ, ਵਿੱਚ ਇਤਿਹਾਸ ਫਰੋਲੂਗਾ ਫਿਰ ਵਿੱਚ।
ਹੂੰ ਜਿਵੇਂ ਕਹਿ ਦਿੰਦੇ ਆ ਬਾਈ, ਇੱਕ ਗੱਲ ਇਹ ਵੀ ਹੈ ਵੀ ਡਾਕਟਰ BR Ambedkar ji ਨੇ ਜਿਹੜਾ ਕੋਟਾ ਦਿੱਤਾ, ਮਤਲਬ ਇਹਦੇ ਤੇ ਬਹੁਤ ਸਵਾਲ ਉਠਾਉਂਦੇ ਆ ਵੀ ਯਾਰ ਕਿ ਦੇਖੋ ਜੀ ਇਹ ਤਾਂ ਗਲਤ ਹੈ, ਕੋਟਾ ਤਾਂ ਸਭ ਨੂੰ ਬਰਾਬਰ, ਵੀ ਬਰਾਬਰ ਤਾਂ ਆ ਗਈ, ਜਿਹੜਾ ਕੋਟਾ ਖਤਮ ਹੋ ਜਾਣਾ ਚਾਹੀਦਾ, ਅਜਿਹਾ ਬਰਾਬਰ ਤਾਂ ਆਈ ਹੈ।
ਬਿਲਕੁਲ ਹਾਂਜੀ, ਬਿਲਕੁਲ ਹਾਂਜੀ, ਬਿਲਕੁਲ ਹਾਂਜੀ, ਬਿਲਕੁਲ ਹਾਂਜੀ। ਨਹੀਂ ਬਰਾਬਰ ਤਾਂ ਕਿੱਥੇ, ਫਿਰ ਝੋਨਾ ਕੌਣ ਲਾਉਂਦਾ ਜੇ ਬਰਾਬਰਤਾ ਆ ਗਈ ਹੋਵੇ ਤਾਂ?
ਹੂੰ
ਫਿਰ ਨਾਲੀਆਂ ਗਲੀਆਂ ਕੌਣ ਸਾਫ਼ ਕਰਦਾ ਫਿਰਦਾ ਫਿਰ ਜੇ ਬਰਾਬਰਤਾ ਆ ਹੀ ਗਈ ਹੈ ਤਾਂ?
ਹੂੰ
ਫਿਰ ਉਹਨਾਂ ਉਹ ਝੋਨਾ ਲਾਉਣ ਕੋਈ ਸਫਾਰੀ 'ਤੇ ਤਾਂ ਆਉਂਦਾ ਨਹੀਂ ਝੋਨਾ ਲਾਉਣ ਵੀ ਆ ਬਰਾਬਰ ਦਾ ਇਹਦਾ ਸ਼ੌਂਕ ਨਾਲ ਝੋਨਾ ਲਾਉਂਦੇ ਵੀ ਇਹ ਤਾਂ ਫਾਰਚੂਨਰ 'ਤੇ ਝੋਨਾ ਲਾਉਣ ਆਏ ਵੇ। ਉਹ ਕੌਣ ਲੋਕ ਫਿਰ ਲੱਖਾਂ ਕਰੋੜਾਂ ਲੋਕ ਕੌਣ ਆ ਜਿਹੜੇ ਮਜ਼ਦੂਰੀ ਕਰਦੇ, ਸਾਰੇ ਦੇਸ਼ ਦੀ ਸਾਫ਼ ਸਫਾਈ ਕਰਦੇ, ਜਿਹੜੇ ਜਿਨ੍ਹਾਂ ਦਾ ਨਿੱਤ ਹਜ਼ਾਰਾਂ ਲੱਖਾਂ ਲੋਕ ਆਪਾਂ ਨਿੱਤ ਦੇਖਦੇ ਹਾਂ ਮਜ਼ਦੂਰੀ ਕਰਦਿਆਂ ਨੂੰ।
ਹੂੰ ਹੂੰ ਹੂੰ
ਜੇ ਬਰਾਬਰਤਾ ਆ ਗਈ ਹੋਵੇ ਤਾਂ ਫਿਰ ਉਹ ਕੌਣ?
ਰਿਸ਼ਤੇ ਕਰਨ ਲੱਗੇ ਵੀ ਦੇਖਦੇ ਆ,
ਬਿਲਕੁਲ ਹਾਂਜੀ, ਬਿਲਕੁਲ।
ਅਸੀਂ ਜੋੜਦੇ ਨਹੀਂ ਰਿਸ਼ਤਾ, ਜੇ ਸਾਨੂੰ ਐਂ ਲੱਗਦਾ ਅਸੀਂ ਉਹੀ ਅਜੇ ਅਖੌਤੀ ਉੱਚੀਆਂ ਨੀਵੀਆਂ ਜਾਤਾਂ 'ਚ ਤੁਰੇ ਫਿਰਦੇ ਆ।
ਜੇ ਬਰਾਬਰ ਹੋ ਗਏ ਫਿਰ ਰਿਸ਼ਤੇ ਕਰਨ ਲੱਗੇ ਬਹੁਤ ਇੱਕ ਦੂਜੇ ਦੇ ਕਰਦੇ ਨਹੀਂ ਹੈ ਨਾ, ਇੰਟਰਕਾਸਟ ਰਿਸ਼ਤੇ ਨਹੀਂ ਹੁੰਦੇ। ਜੇ ਬਰਾਬਰ ਦੇ ਹੋਣ ਤਾਂ ਫਿਰ ਤਾਂ ਇੰਟਰਕਾਸਟ ਹੀ ਉਹ ਖਤਮ ਹੀ ਹੋ ਜੇ ਕੰਮ। ਫਿਰ ਤਾਂ ਜਿਹਦਾ ਜਿਹੜਾ ਮੁੰਡਾ ਪਸੰਦ ਆਇਆ ਚੱਲ, ਜਿਹੜੀ ਕੁੜੀ ਆਈ ਪਸੰਦ ਚੱਲ, ਬਰਾਬਰ।
ਹੂੰ ਹੂੰ
ਉਹਨੂੰ ਮਾਰ ਦਿੰਦੇ ਆ ਲੋਕੀ ਜੇ ਕੋਈ ਆਪ ਤੋਂ ਨੀਵੀਂ ਜਾਤ ਨਾਲ। ਜੇ ਹੁਣ ਵੀ ਜੇ ਕੋਈ ਰਿਸ਼ਤਾ ਹੋ ਜਾਏ ਨਾ, ਕਿੱਥੇ ਦੁਨੀਆ ਕਿੱਥੇ ਦੀ ਕਿੱਥੇ ਜਾ ਵੜੀ।
ਹੂੰ
ਮੰਨ ਲਓ ਜੇ ਕਿਸੇ ਵੱਡੀ ਜਾਤ ਦੀ ਕੁੜੀ ਨੇ ਛੋਟੀ ਜਾਤ ਦੇ ਮੁੰਡੇ ਨਾਲ ਵਿਆਹ ਕਰਨਾ, ਉਹਨੂੰ 100% 99% ਤਾਂ ਪੱਕਾ ਹੀ ਮਾਰ ਹੀ ਦੇਣਗੇ ਉਹਨੂੰ। ਕੋਈ 1% ਲੋਕ ਹੋਣਗੇ ਜਿਹੜੇ ਜਿਨ੍ਹਾਂ ਦੇ ਕਾਮਯਾਬ ਹੋਏ ਹੋਣਗੇ, ਵਰਨਾ ਇਹ ਮਾਨਸਿਕਤਾ ਬਣੀ ਹੋਈ ਹੈ ਲੋਕਾਂ ਦੀ ਸਦੀਆਂ ਤੋਂ।
ਮਾਨਸਿਕਤਾ ਬਣੀ ਹੋਈ,
ਹਾਂਜੀ, ਜਿਹੜੀ ਧਰਮਾਂ ਤੋਂ ਬਹੁਤ ਦੂਰ ਦੀ ਇਹ ਗੱਲ ਆ, ਧਰਮਾਂ ਦੇ ਲਿਬਾਸ ਆ, ਧਰਮਾਂ ਦੀ ਸਿੱਖਿਆ ਤੋਂ ਬਹੁਤ ਦੂਰ ਲੋਕ।
ਦੂਰ ਦੀ ਗੱਲ ਆ।
ਬਿਲਕੁਲ
ਮਤਲਬ ਉਹ ਆਪਦੀ ਅੰਦਰਲੀ ਹੰਕਾਰ, ਆਪਦੀ ਹਉਮੈ ਉਹ ਮੂਹਰੇ ਆ ਪਹਿਲਾਂ, ਮਤਲਬ ਜਿਹੜੀਆਂ ਬਾਕੀ ਗੱਲਾਂ ਬਾਅਦ ਚ ਹੈ।
ਬਿਲਕੁਲ ਹਾਂਜੀ, ਹਾਂ ਬਿਲਕੁਲ, ਹਾਂ ਬਿਲਕੁਲ।
ਮਾਨਸ ਕੀ ਸਭ ਇਹ ਜਾਤ ਸਭਾ ਇੱਕ ਪਹਿਚਾਨ ਬੋ ਵਾਲਾ ਗੱਲਾਂ ਹਜੇ ਨਹੀਂ ਪਹੁੰਚੀਆਂ।
ਨਾ ਨਾ, ਹਾਲੇ ਅਮਲਾਂ ਤੋਂ ਬਹੁਤ ਦੂਰ ਹੈ,
ਹੂੰ ਬਾਬੇ ਤਾਂ ਬਹੁਤ ਮੱਥਾ ਮਾਰ ਗਏ।
ਬਹੁਤ ਬਹੁਤ। ਉਹਨਾਂ ਨੇ ਹਾਏ ਹਾਏ, ਉਹਨਾਂ ਨੇ ਤਾਂ ਐਸੀਆਂ ਕੁਰਬਾਨੀਆਂ ਦਿੱਤੀਆਂ, ਇਦੋਂ ਵੱਡਾ ਆਪਣੇ ਵਾਸਤੇ ਹੋਰ ਕੀ ਕਰ ਦੇਣ।
ਹੂੰ
ਸਾਰੀਆਂ ਉਮਰਾਂ ਲਾਤੀਆਂ, ਸਾਰੀਆਂ ਉਹਨਾਂ ਨੇ ਪੀੜ੍ਹੀਆਂ ਲਾਤੀਆਂ ਆਪਦੀਆਂ ਸਾਰੀਆਂ, ਕੁਲਾਂ ਲਾਤੀਆਂ ਆਪਦੀਆਂ ਆਪਾਂ ਨੂੰ ਸੁਧਾਰਨ ਵਾਸਤੇ, ਆਪਣੇ ਚੰਗੇ ਦੇ ਵਾਸਤੇ, ਆਪਣੇ ਵਾਸਤੇ ਲਿਖ ਕੇ ਗਏ ਵੀ ਪੜ੍ਹ ਕੇ ਸ਼ਾਇਦ ਅਮਲ ਕਰਕੇ ਕੁਛ ਚੰਗੇ ਬਣ ਜਾਣ, ਕੁਛ ਜ਼ਿੰਦਗੀ ਦੇ ਨਜ਼ਾਰੇ ਲੈ ਲੈਣ ਜਾਂ ਧਰਤੀ 'ਤੇ ਸੁਰਗ ਬਣ ਜੇ। ਪਰ ਨਹੀਂ, ਅਮਲਾਂ ਤੋਂ ਕੋਰੇ ਲੋਕ ਉਹ ਧਰਤੀ ਨੂੰ ਨਰਕ ਬਣਾ ਕੇ ਰੱਖਣਗੇ।
ਹੂੰ ਬਈ ਤੁਸੀਂ ਮਤਲਬ ਚਲੋ ਮਤਲਬ ਤੁਸੀਂ ਤਾਂ ਸਾਰੀ ਗੱਲ ਹੀ ਦੱਸੀ, ਮੈਂ ਨਰੇਗਾ 'ਚ ਵੀ ਜਾਣਾ ਸਾਰਾ।
ਬਿਲਕੁਲ ਹਾਂਜੀ,
ਬਾਈ ਮਤਲਬ ਤੁਸੀਂ ਤਾਂ ਤੁਹਾਡੀ ਤਾਂ ਜ਼ਿੰਦਗੀ ਦੇ ਹਿੱਸੇ ਹੈ।
ਬਿਲਕੁਲ ਹਾਂਜੀ,
ਮਤਲਬ ਮਜ਼ਦੂਰ ਦਾ ਤੁਸੀਂ ਤੁਹਾਡੀਆਂ ਤੀਜੀ ਪੀੜ੍ਹੀ ਚੌਥੀ ਪੀੜ੍ਹੀ ਚਲੇ ਜਾਈਏ, ਕੀ ਕਰਦੇ ਸੀ ਉਹ?
ਬਿਲਕੁਲ ਹਾਂਜੀ। ਬਸ ਸੀਰੀ ਲੱਗੇ ਹੋਣੇ ਜਾਂ ਦਿਹਾੜੀ ਦੱਪਾ ਕਰਦੇ ਹੋਣੇ ਵਿਚਾਰੇ ਨਾ।
ਹੂੰ
ਬਹੁਤ ਸਖਤ, ਮੇਰੇ ਦਾਦਾ ਜੀ ਦੱਸ ਦਿੰਦੇ ਵੀ 4 ਵਜੇ ਉੱਠ ਕੇ ਉਹ ਕਣਕ ਵੱਢਣ ਜਾ ਵੜਦੇ ਸੀ, ਰਾਤ ਨੂੰ 10-11 ਵਜੇ ਥੱਬੇ ਲਾ ਕੇ ਮੰਡਲੀਆਂ ਦੇ ਆਉਂਦੇ ਰਾਤ ਨੂੰ, 4 ਵਜੇ ਫੇਰ ਉੱਠ ਕੇ ਠਾ ਕੇ ਲੈ ਜਾਂਦੇ ਆ ਨਾ ਵੀ ਅੱਜ ਚੱਲੀਏ।
ਹੂੰ ਮਤਲਬ ਮਜ਼ਦੂਰ ਮਜ਼ਦੂਰ ਹੀ ਰਹੇ ਆ, ਤਿੰਨ ਤਿੰਨ ਕੁਲਾਂ ਤੋਂ ਮਜ਼ਦੂਰੀਆਂ ਚੱਲੀ ਆਈਆਂ।
ਸਾਰਾ ਦਿਨ ਬਹੁਤ ਸਖਤ ਜ਼ਿੰਦਗੀ। ਬਿਲਕੁਲ ਹਾਂਜੀ, ਬਿਲਕੁਲ ਬਿਲਕੁਲ ਹਾਂਜੀ ਹਾਂ। ਉਹ ਮਜ਼ਦੂਰ ਦਾ ਬੱਚਾ ਮਜ਼ਦੂਰ ਹੀ ਹੋਊਗਾ, ਜੇ ਔਖਾ ਸੌਖਾ ਹੋ ਕੇ ਜੇ ਕੋਈ ਪੜ੍ਹਾ ਰਿਹਾ ਤਾਂ ਉਹ ਬਹੁਤ ਸਲੂਟ ਕਰਦਾ ਮੈਨੂੰ, ਜੇ ਕੋਈ ਤੰਗੀਆਂ ਸਹਿ ਸਹਿ ਕੇ ਵੀ ਆਪਦੇ ਬੱਚਿਆਂ ਨੂੰ ਉਹਨਾਂ ਦੀ ਜ਼ਿੰਦਗੀ ਸੁਧਾਰਨ ਵਾਸਤੇ ਲੱਗਾ ਹੋਇਆ, ਪੜ੍ਹਾਉਣ ਵਾਸਤੇ ਲੱਗਾ ਹੋਇਆ, ਜਾਂ ਜਿਨ੍ਹਾਂ ਨੇ ਸੁਧਾਰ ਲਈ ਆ ਨਾ, ਅਤੇ ਜਿਨ੍ਹਾਂ ਨੇ ਸੁਧਾਰ ਲਈ ਮੈਂ ਤੁਹਾਡੇ ਮੰਚ ਤੋਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਵੀ ਆਲੇ ਦੁਆਲੇ ਵੀ ਆਪਦੇ ਕੋਈ ਭਰਾ ਭਤੀਜੇ ਨੂੰ, ਕਿਸੇ ਦੋਸਤ ਮਿੱਤਰ ਦੇ ਬੱਚਿਆਂ ਨੂੰ ਵੀ ਪੜ੍ਹਾਉਣ, ਜੇ ਕੋਈ ਚੰਗੀਆਂ ਨੌਕਰੀਆਂ 'ਤੇ ਲੱਗ ਗਏ, ਜੇ ਕੋਈ ਚੰਗੇ ਅਹੁਦਿਆਂ 'ਤੇ ਜਾ ਵੜੇ ਹੈ ਨਾ, ਜਿਹੜਾ ਆਲੇ ਦੁਆਲੇ ਆਪਣੇ ਜਿਹੜਾ ਗਰੀਬੀ ਵਾਲਾ ਨਰਕ ਭੋਗ ਰਹੇ ਲੋਕ, ਉਹਨਾਂ ਨੂੰ ਕੋਈ ਦੋ ਚਾਰਾਂ ਨੂੰ ਵੀ ਜ਼ਿੰਦਗੀ 'ਚੋਂ ਕੱਢ ਜਾਓ ਤਾਂ ਬਹੁਤ ਚੰਗੀ ਗੱਲ ਹੈ ਜੀ।
ਹੂੰ ਹੂੰ
ਜੇ ਤੁਸੀਂ ਕਾਮਯਾਬ ਹੋ ਗਏ, ਇੰਨੇ ਜੋਗੇ ਹੋ ਗਏ ਵੀ ਕਿਸੇ ਨੂੰ ਪੜ੍ਹਾ ਸਕਦੇ ਆ, ਤਾਂ ਜ਼ਰੂਰ ਆਪਦੇ ਕਿਸੇ ਦੋਸਤ ਮਿੱਤਰ ਦੇ ਬੱਚਿਆਂ ਨੂੰ ਜਾਂ ਆਲੇ ਦੁਆਲੇ ਦੇ ਬੱਚਿਆਂ ਨੂੰ ਜ਼ਰੂਰ ਪੜ੍ਹਾਓ।
ਜ਼ਰੂਰ ਪੜਾਓ।
ਹਾਂਜੀ
ਇੱਕ ਗੱਲ ਇਹ ਵੀ, ਮੈਂ ਤੁਸੀਂ ਗੱਲ ਕਹੀ ਸੀ ਵੀ ਮੁੱਖ ਮੰਤਰੀ ਤੱਕ ਦੇ ਵੀ ਬੰਦੇ ਨੂੰ ਵੀ ਜਾਤੀ ਦਾ ਉਹ ਸਮਝਣਾ ਪੈਂਦਾ।
ਬਿਲਕੁਲ ਹਾਂ, ਬਿਲਕੁਲ ਹਾਂ।